ਉਹਦੇ ਵਿੱਚ ਚਿੱਪ ਵਾਲੇ ਮੀਟਰ ਜਿਹੜੇ ਪੰਜਾਬ ਸਰਕਾਰ ਨੇ 30 ਸਤੰਬਰ ਤੱਕ ਕਿਹਾ ਕਿ ਅਸੀਂ ਲਵਾ ਦਾਂਗੇ। 30 ਸਤੰਬਰ ਤੱਕ ਪੰਜਾਬ ਦੇ ਵਿੱਚ ਮੀਟਰਾਂ ਦਾ ਉਹਨਾਂ ਐਲਾਨ ਕੀਤਾ, ਪਰ ਸਾਡੇ ਕਿਸਾਨ ਜਥੇਬੰਦੀਆਂ ਉਸ ਚੀਜ਼ ਦਾ ਵਿਰੋਧ ਕਰਦੀਆਂ ਨੇ, ਕਿਉਂਕਿ ਉਹ ਚਿੱਪ ਵਾਲੇ ਮੀਟਰਾਂ ਦਾ ਨੁਕਸਾਨ ਕੀ ਆ? ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਚਿੱਪ ਵਾਲਾ ਮੀਟਰ ਤੁਹਾਡੇ ਘਰੇ ਆ ਕੇ ਕੋਈ ਬਿਜਲੀ ਵਾਲਾ ਤਾਰ ਲਾ ਦੂਗਾ, ਐਕਟੀਵੇਟ ਹੋ ਗਿਆ ਤੇ ਉਹਦਾ ਸਾਰਾ ਜਿਹੜਾ ਉਹਦਾ ਸਿਸਟਮ ਆ, ਉਹ ਆਨਲਾਈਨ ਬਿਜਲੀ ਘਰ ਦੇ ਵਿੱਚ ਚਲਿਆ ਜਾਊਗਾ। ਜੇ ਤੁਸੀਂ 4 ਕਿਲੋਵਾਟ ਦਾ ਮੀਟਰ ਰੱਖਿਆ ਹੈ ਤੇ ਤੁਸੀਂ 2 ਕਿਲੋਵਾਟ ਦੀ ਬਿਜਲੀ ਯੂਜ਼ ਕਰਦੇ ਹੋ ਤੇ ਤੁਹਾਨੂੰ ਉਹਦੇ ਤੇ ਜੁਰਮਾਨਾ ਪਾਇਆ ਜਾਊਗਾ। ਤੇ ਦੂਜਾ ਨੰਬਰ ਕਿ ਉਹ ਜੇ ਤੁਸੀਂ ਉਹਦੇ ਨਾਲ ਛੇੜਛਾੜ ਕਰਦੇ ਹੋ, ਉਹਦੀ ਤਾਰ ਲਾਹੁੰਦੇ ਹੋ, ਤਾਂ ਉਹ ਤੁਹਾਡੀ ਫੋਟੋ ਕੈਪਚਰਿੰਗ ਕਰਕੇ ਬਿਜਲੀ ਦਫ਼ਤਰ ਦੇ ਵਿੱਚ ਦੇ ਦੇਊਗਾ, ਕਿਉਂਕਿ ਉਹਦੇ ਵਿੱਚ ਕੈਮਰਾ ਫਿੱਟ ਕੀਤਾ ਗਿਆ ਹੈ। ਤੀਜਾ ਨੰਬਰ ਉਹਦਾ ਇਹ ਆ ਕਿ ਜਦੋਂ ਤੁਸੀਂ ਤਾਰ ਲਾਹੋਗੇ ਤਾਂ ਉਦੋਂ ਹੀ ਬਿਜਲੀ ਘਰ ਦੇ ਵਿੱਚ ਮੈਸੇਜ ਚੱਲ ਜੂਗਾ ਕਿ ਇਹ ਤੁਹਾਡਾ ਮੀਟਰ ਜਿਹੜਾ ਬੰਦ ਹੋ ਚੁੱਕਾ ਹੈ। ਉਸ ਤੋਂ ਅੱਗੇ ਜਿਹੜਾ ਉਹਨਾਂ ਨੇ ਕਾਨੂੰਨ ਬਣਾਇਆ ਹੈ, ਪਹਿਲਾਂ ਕੀ ਹੁੰਦਾ ਸੀ?